ਦੇਸ਼ ਦੀ ਆਨ ਤੇ ਦੇਸ਼ ਦੀ ਸ਼ਾਨ ਹੈ ਤਿਰੰਗਾ, ਤੇ ਇਸ ਤਿਰੰਗੇ ਦੀ ਖਾਤਰ, ਇਸ ਦੇਸ਼ ਦੀ ਆਜ਼ਾਦੀ ਦਿਹਾੜੇ ਦੇ ਖਾਤਰ ਸਾਡੇ ਸ਼ਹੀਦਾਂ ਨੇ ਆਪਣਾ ਖੂਨ ਵਹਾਇਆ, ਆਹੂਤੀ ਪਾਈ, ਸ਼ਹੀਦੀਆਂ ਲਈਆਂ, ਦੇਸ਼ ਆਜ਼ਾਦ ਹੋਇਆ। ਪਰ ਦੇਸ਼ ਆਜ਼ਾਦ ਹੋਣ ਤੋਂ ਬਾਅਦ ਇਸ ਤਿਰੰਗੇ ਦੀ, ਇਸ ਝੰਡੇ ਦੀ ਕਿੰਨੀ ਕਦਰ ਕੀਤੀ ਜਾਂਦੀ ਹੈ, ਇਹ ਤੁਹਾਨੂੰ ਦਿਖਾ ਦਿੰਦੇ ਹੈਗੇ ਆ। GURUHARSAHAI ਰੇਲਵੇ ਪਾਰਕ ਦੇ ਵਿੱਚ ਮੌਜੂਦ ਹੈਗੇ ਆ। ਸਭ ਤੋਂ ਪਹਿਲਾਂ ਜਿਹੜੀ ਪਾਰਟੀ ਇਹ ਗੱਲ ਕਹਿੰਦੀ ਸੀ ਕਿ ਅਸੀਂ ਸ਼ਹੀਦਾਂ ਨੂੰ ਯਾਦ ਕਰਕੇ ਆਏ ਹਾਂ, ਅਸੀਂ ਸਰਦਾਰ ਭਗਤ ਸਿੰਘ ਨੂੰ ਯਾਦ ਕਰਕੇ ਆਏ ਹਾਂ, ਉਹਨਾਂ ਸ਼ਹੀਦਾਂ ਦੇ ਪੁਰਨਿਆਂ ਤੇ ਚੱਲ ਰਿਹਾ, ਅੱਜ ਉਸ ਪਾਰਟੀ ਦੀ ਸਰਕਾਰ ਦੇ ਵਿੱਚ ਵੇਖ ਸਕਦੇ ਹੋ ਤਿਰੰਗਾ ਜਿਹੜਾ ਹੈ, ਪੁਰਾਣਾ ਤਿਰੰਗਾ ਉਹ ਲਹਿਰਾਇਆ ਜਾ ਰਿਹਾ ਹੈ। ਕਈ ਦਿਨਾਂ ਤੋਂ ਝੰਡਾ ਉੱਪਰ ਨਹੀਂ ਸੀ। ਅੱਜ ਜਦ ਇਹ ਗੱਲ ਮੀਡੀਆ ਦੇ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਇੱਕ ਝੰਡਾ ਇੱਥੇ ਜ਼ਰੂਰ ਆ ਗਿਆ, ਜਿਹੜਾ ਝੰਡਾ ਹੈ ਵੀ ਪੁਰਾਣਾ, ਬਿਲਕੁਲ ਪੁਰਾਣਾ ਝੰਡਾ ਲਹਿਰਾਇਆ ਜਾ ਰਿਹਾ ਹੈ। ਕਿਉਂ? ਕੀ ਨਵਾਂ ਝੰਡਾ ਨਹੀਂ ਲਹਿਰਾਇਆ ਜਾ ਸਕਦਾ ਸੀ? ਸਭ ਤੋਂ ਵੱਡੀ ਗੱਲ, ਇਹ ਰੇਲਵੇ ਪਾਰਕ ਰਾਣਾ ਗੁਰਮੀਤ ਸਿੰਘ ਸੋਢੀ ਨੇ ਕਾਂਗਰਸ ਸਰਕਾਰ ਦੇ ਵਿੱਚ ਬਣਾਇਆ ਸੀ ਤੇ ਇੱਥੇ ਇੱਕ ਸਭ ਤੋਂ ਵੱਡਾ ਝੰਡਾ ਲਗਾਇਆ ਗਿਆ। ਖਾਮੀਆਂ ਦੀ ਗੱਲ ਕਰ ਲਾਂ ਤਾਂ ਇਹ ਤਿਰੰਗਾ ਝੰਡਾ ਇੱਥੇ ਲਹਿਰਾਇਆ ਜਾਂਦਾ। ਲਾਈਟਸ ਨੇ ਜਿਹੜੀਆਂ, ਲਾਈਟਸ ਦੀ ਰੋਸ਼ਨੀ ਪੈਣੀ ਚਾਹੀਦੀ ਹੈ ਰਾਤ ਦੇ ਸਮੇਂ, ਪਰ ਰਾਤ ਕੀ ਦਿਨ ਦੇ ਸਮੇਂ ਵੀ ਇਹ ਲਾਈਟਾਂ ਨਹੀਂ ਚੱਲਦੀਆਂ, ਬਿਲਕੁਲ ਇਹ ਲਾਈਟਾਂ ਵੀ ਨਹੀਂ ਚੱਲਦੀਆਂ। ਅੱਜ ਮੀਡੀਆ ਦੇ ਧਿਆਨ 'ਚ ਗੱਲ ਆਉਂਦੀ ਹੈ, ਇੱਕ ਝੰਡਾ ਜ਼ਰੂਰ ਆ ਜਾਂਦਾ ਹੈ। ਤਸਵੀਰ ਦਿਖਾ ਦਿੰਨਾ, ਪੁਰਾਣਾ ਝੰਡਾ ਲਹਿਰਾਇਆ ਜਾ ਰਿਹਾ GURUHARSAHAI ਨਗਰ ਕੌਂਸਲ ਦੇ ਵੱਲੋਂ। ਕੀ ਦੇਸ਼ ਦੇ ਸ਼ਹੀਦਾਂ ਨੇ, ਦੇਸ਼ ਦੇ ਉਹਨਾਂ ਮਹਾਨ ਸਪੂਤਾਂ ਨੇ ਦੇਸ਼ ਲਈ ਇਸ ਗੱਲ ਤੋਂ ਆਜ਼ਾਦੀ ਦੇ ਲਈ ਆਪਣੀ ਆਹੂਤੀ ਦਿੱਤੀ ਕਿ ਸਾਡਾ ਜਦੋਂ ਦੇਸ਼ ਆਜ਼ਾਦ ਹੋ ਜਾਊਗਾ, ਝੰਡਾ ਲਹਿਰਾਉਣ ਜੋਗੇ ਸਾਡੇ ਕੋਲ ਪੈਸੇ ਨਹੀਂ ਹੋਣਗੇ, ਅਸੀਂ ਪੁਰਾਣਾ ਝੰਡਾ ਲਹਿਰਾਵਾਂਗੇ। ਇਹ ਹਾਲਾਤ GURUHARSAHAI ਦੇ ਦੇਖ ਸਕਦੇ ਹੋ। ਨਗਰ ਕੌਂਸਲ ਦੇ ਹਦੂਦ ਦੇ ਵਿੱਚ ਆਉਂਦੀ ਹੈ ਰੇਲਵੇ ਪਾਰਕ। ਇਹ ਜਿਹੜਾ ਕੰਮ ਹੋ ਗਿਆ, ਲਾਹਨਤ ਹੈ ਇਹੋ ਜਿਹੇ ਸਿਸਟਮ ਤੇ, ਲਾਹਨਤ ਹੈ। ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਉਹਨਾਂ ਸ਼ਹੀਦਾਂ ਦੀ ਆਜ਼ਾਦੀ, ਦੇਸ਼ ਦੀ ਆਜ਼ਾਦੀ ਦੇ ਲਈ ਪੁਰਾਣਾ ਝੰਡਾ ਲਹਿਰਾਵਾਂਗੇ। ਹਨੂ ਤਿਵਾੜੀ ਹੋਰੀ ਮੇਰੇ ਨਾਲ ਨੇ। ਹਨੂ ਜੀ, ਬੜੀ ਸ਼ਰਮਿੰਦਗੀ ਵਾਲੀ ਗੱਲ ਹੈ, ਇਨਸਾਨੀਅਤ ਖਤਮ ਹੋ ਗਈ। ਅਸੀਂ ਦੇਸ਼ ਦੀ ਆਜ਼ਾਦੀ ਲਈ ਨਵਾਂ ਝੰਡਾ ਨਹੀਂ ਲਹਿਰਾ ਸਕਦੇ, ਉਹ ਵੀ ਮੀਡੀਆ ਧਿਆਨ 'ਚ ਗੱਲ ਆਉਂਦੀ ਤਾਂ ਝੰਡਾ ਪੁਰਾਣਾ ਚੱਕ ਕੇ ਲੈ ਆਉਂਦੇ।
ਸਤਪਾਲ ਜੀ, ਅਸਲ 'ਚ ਸਾਡੇ ਆਜ਼ਾਦੀ ਦਾ ਤਿਉਹਾਰ ਸੀ ਅੱਜ। ਅੱਜ ਬੱਚੇ, ਅਗਰ ਪਿੰਡ 'ਚ ਹੀ ਮੇਲਾ ਹੁੰਦਾ ਹੈ ਨਾ, ਤੇ ਮਾਂ ਪਿਓ ਕਹਿੰਦਾ ਕਿ ਬੱਚੇ ਨਵੇਂ ਕੱਪੜੇ ਪਾ ਕੇ ਮੇਲੇ ਤੇ ਜਾਣ। ਇਹ ਦੇਸ਼ ਦੀ ਆਜ਼ਾਦੀ ਦਾ ਤਿਉਹਾਰ ਹੈ ਤੇ ਤਿਰੰਗਾ ਪੁਰਾਣਾ। ਪਹਿਲੀ ਗੱਲ ਤਾਂ ਇੱਥੇ ਤਿਰੰਗਾ ਹੈ ਹੀ ਨਹੀਂ ਸੀ। ਇਹ ਜਦੋਂ ਮੀਡੀਆ ਦੇ ਵਿੱਚ ਖਬਰ ਆਈ ਹੈ, ਤਿਰੰਗਾ ਅੱਧੇ ਘੰਟੇ ਦੇ ਵਿੱਚ ਆਇਆ, ਪਰ ਆਇਆ ਕਿਹੜਾ ਹੈ? ਇਹ ਬੇਅਦਬੀ ਨਹੀਂ ਹੈ? ਕਾਰਵਾਈ ਦੇ ਨਾਂ ਤੇ ਕੀ ਹੈ? ਕਾਰਵਾਈ ਦੇ ਨਾਂ ਤੇ ਕੱਖ ਨਹੀਂ ਹੈ। ਕੱਲ੍ਹ ਗਾਂ ਮਰੀ ਪਈ ਸੀ ਜਿੱਥੇ ਬੱਚੇ ਰਿਹਰਸਲ ਕਰਦੇ ਨੇ। ਅੱਜ ਤਿਰੰਗਾ ਝੰਡਾ ਹੈ ਨਹੀਂ ਸੀ। ਤਿਰੰਗਾ ਜਦੋਂ ਆਇਆ ਹੈ, ਉਹ ਪੁਰਾਣਾ ਆਇਆ। ਸਰ, ਤੁਸੀਂ ਗੱਲ ਬੜੀ ਵਧੀਆ ਕਹੀ ਕਿ ਸਾਡੇ ਬਜ਼ੁਰਗ ਇਸੇ ਤਿਰੰਗੇ ਪਿੱਛੇ ਕੁਰਬਾਨੀਆਂ ਦੇ ਗਏ, ਸ਼ਹੀਦੀਆਂ ਦੇ ਗਏ। ਕੀ ਇਸ ਦਿਨ ਵਾਸਤੇ ਦੇ ਗਏ ਸੀ ਕਿ ਜਿੱਥੇ ਸਾਡੇ ਬੱਚੇ ਰਹਿਣਗੇ, ਸਾਡੀ ਔਲਾਦ ਰਹੂ, ਉੱਥੇ ਝੰਡਾ ਨਹੀਂ ਹੋਵੇਗਾ, ਜੇ ਹੋਵੇਗਾ ਤਾਂ ਪੁਰਾਣਾ ਹੋਵੇਗਾ? ਜ਼ਿੰਮੇਦਾਰ ਵਰਗ ਤੇ ਸਖਤ ਕਾਰਵਾਈ ਦੀ ਲੋੜ ਹੈ। ਐਸੀ ਕਾਰਵਾਈ ਕਰੋ ਕਿ ਇੱਕ ਮਿਸਾਲ ਬਣੇ। ਇੱਥੇ ਘਰ ਦੇ ਵਿੱਚ ਥੋੜ੍ਹਾ ਬਹੁਤਾ ਫੰਕਸ਼ਨ ਹੋਵੇ ਤੇ ਆਂਢ ਗੁਆਂਢ ਦੇ ਸਾਰੇ ਲੋਕ ਨਵੇਂ ਕੱਪੜੇ ਪਾਉਂਦੇ ਆ। ਸਾਡੇ ਦੇਸ਼ ਦੀ, ਸਾਡੀ ਆਜ਼ਾਦੀ ਦਾ ਤਿਉਹਾਰ ਸੀ ਤੇ ਸਾਡਾ ਤਿਰੰਗਾ ਹੀ ਪੁਰਾਣਾ ਲਹਿਰਾਇਆ ਜਾ ਰਿਹਾ ਹੈ। ਕਾਰਵਾਈ ਦੇ ਨਾਂ ਤੇ ਕੀ ਹੋਏਗਾ? ਇੱਕ ਮਿਸਾਲ ਬਣਨੀ ਚਾਹੀਦੀ ਹੈ। ਜੋ ਜ਼ਿੰਮੇਦਾਰ ਵਰਗ ਹੈ, ਕਾਫੀ ਜ਼ਿਆਦਾ ਲੋਕ ਇੱਥੇ ਅੱਜ ਜੋਸ਼ ਮਨਾ ਰਹੇ ਨੇ, ਤਿਰੰਗੇ ਦੀ ਆਜ਼ਾਦੀ ਸੈਲੀਬ੍ਰੇਟ ਕਰ ਰਹੇ ਨੇ, ਪਰ ਇਸ ਤਰੀਕੇ ਨਾਲ ਜੋ ਸਭ ਤੋਂ ਉੱਚਾ ਤਿਰੰਗਾ ਹੈ GURUHARSAHAI ਦੇ ਵਿੱਚ।
ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਸੀ, ਜਦੋਂ ਪਹਿਲੀ ਵਾਰ ਜਿੱਤੇ ਸੀ ਐਮਪੀ, ਤੇ ਖਟਕੜ ਕਲਾਂ ਜਾ ਕੇ ਉਹਨਾਂ ਨੇ ਸ਼ਹੀਦ ਭਗਤ ਸਿੰਘ ਦੀ ਸਮਾਧ ਹੋਰਾਂ ਤੇ ਆਦਾ ਸਰਟੀਫਿਕੇਟ ਰੱਖਤਾ ਸੀ, ਜੇਤੂ ਸਰਟੀਫਿਕੇਟ ਵੀ ਸਮਰਪਿਤ ਕੀਤਾ ਸ਼ਹੀਦ ਨੂੰ। ਸ਼ਹੀਦਾਂ ਦਾ ਨਾਮ ਲੈ ਕੇ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ। ਅੱਜ ਆਮ ਆਦਮੀ ਪਾਰਟੀ ਸਰਕਾਰ 'ਚ ਸਾਡੇ ਝੰਡੇ ਦਾ ਅਪਮਾਨ ਹੋਊਗਾ?
ਸਰਕਾਰ ਦੇ ਵਿੱਚ ਜਦੋਂ ਭਗਵੰਤ ਮਾਨ ਸਾਹਿਬ ਆਏ ਨੇ ਨਾ, ਉਸ ਤੋਂ ਬਾਅਦ ਉਹਨਾਂ ਨੇ ਸਿਰਫ ਲਾਈਟ ਹੀ ਦਿੱਤੀ ਹੈ। ਘਰਾਂ ਦੇ ਚਿਰਾਗ ਬੁੱਝੇ ਨੇ, ਤਿਰੰਗੇ ਦੀ ਬੇਅਦਬੀ ਹੋਈ ਹੈ। ਉਹਨਾਂ ਨੇ ਪੱਗ ਵੀ ਭਗਤ ਸਿੰਘ ਦੇ ਨਾਲ ਦੀ ਬੰਨ੍ਹੀ, ਸਾਡੇ ਸ਼ਹੀਦ ਆਜਮ ਦੇ, ਕਿ ਜੋ ਰੰਗ ਉਹਨਾਂ ਦਾ ਪੱਗ ਦਾ ਹੈ, ਪਰ ਦਿਖਾਵਾ, ਸਿਰਫ ਦਿਖਾਵਾ ਹੈ। ਲਾਹਨਤ ਹੈ ਇਹਨਾਂ ਲੋਕਾਂ ਤੇ, ਇਹਨਾਂ ਸਰਕਾਰਾਂ ਤੇ, ਇਹਨਾਂ ਜ਼ਿੰਮੇਦਾਰ ਵਰਗ ਦੇ ਅਧਿਕਾਰੀਆਂ ਤੇ। ਇਹ ਵਿਚਾਰੇ ਮੁਲਾਜ਼ਮ ਕੀ ਕਰਨ? ਇਹਨਾਂ ਨੂੰ ਆਰਡਰ ਆਇਆ ਕਿ ਝੰਡਾ ਲਾ ਕੇ ਆਉਣਾ, ਆਹ ਝੰਡਾ ਪਿਆ ਲੈ ਜਾਓ। ਇਸ ਤੋਂ ਬਾਅਦ ਤਾਂ ਕੁਝ ਨਹੀਂ ਹੋਇਆ ਹੋਣਾ ਨਾ। ਅਸੀਂ ਜਦੋਂ ਮਤਲਬ ਕਿਸੇ ਚੰਗੇ ਅਹੁਦੇ ਤੇ ਜਾਂਦੇ ਆ ਨਾ, ਸਹੁੰ ਚੱਕਣੀ ਪੈਂਦੀ ਤਿਰੰਗੇ ਸਾਹਮਣੇ। ਅੱਜ ਦੇਸ਼ ਦਾ ਪ੍ਰਧਾਨ ਮੰਤਰੀ, ਦੇਸ਼ ਦਾ ਰਾਸ਼ਟਰਪਤੀ ਭਗਵੰਤ ਮਾਨ ਸਾਹਿਬ ਫਰੀਦਕੋਟ ਆਏ ਨੇ ਝੰਡੇ ਨੂੰ ਸਲਾਮੀ ਦੇਣ, ਪਰ ਸਾਡੇ ਗੁਰੂ ਸਾਹਿਬ ਦੇ ਵਿੱਚ ਪੁਰਾਣਾ ਝੰਡਾ ਲਹਿਰਾਇਆ ਗਿਆ।
ਅੱਛਾ, ਪੁਰਾਣੇ ਦੇ ਨਾਲ ਨਾਲ ਇੱਕ ਗੱਲ ਹੋਰ ਕਰਨ, ਲਾਈਟਸ, ਝੰਡਾ ਜਦੋਂ ਇਹ ਲਹਿਰਾਇਆ ਗਿਆ, ਜਦੋਂ ਸ਼ੁਰੂਆਤ ਹੋਈ, ਮੈਂ ਕਵਰ ਕਰਿਆ ਇਸ ਟਾਈਮ, ਰਾਣਾ ਗੁਰਮੀਤ ਸਿੰਘ ਸੋਢੀ ਨੇ ਇਹ ਜਦੋਂ ਬਣਵਾਇਆ, ਇਹ ਗੱਲ ਕਹੀ ਗਈ ਸੀ, ਆਹ ਲਾਈਟਸ ਨੇ ਜਿਹੜੀਆਂ, ਇਹ ਦਿਨ ਰਾਤ ਝੰਡਾ ਲਹਿਰਾਉਂਦਾ ਰਹੂਗਾ, ਲਾਈਟ ਪੈਣੀ ਚਾਹੀਦੀ ਹੈ ਝੰਡੇ ਤੇ।
ਬਿਲਕੁਲ ਪੈਣੀ ਚਾਹੀਦੀ।
ਕੀ ਲਾਈਟ ਪੈਂਦੀ ਆ? ਅੱਜ ਰਾਤ ਲਾਈਟ ਪਊਗੀ ਇਸ ਤੇ?
ਨਹੀਂ ਪਏਗੀ, ਲਾਈਟ ਪੈਣੀ ਨਹੀਂ। ਇਹ ਬੇਅਦਬੀ ਹੈ। ਗੱਲ ਇਹ ਹੈ ਕਿ ਅਧਿਕਾਰੀਆਂ ਤੇ ਕਾਰਵਾਈ ਨਹੀਂ ਹੈਗੀ। ਆਹ ਦੇਖੋ, ਇੱਥੇ ਖੜੇ ਹੋ ਕੇ ਸਲਾਮੀ ਸਲੂਟ ਅਸੀਂ ਕਰਦੇ ਹਾਂ ਤਿਰੰਗੇ ਨੂੰ, ਚਿੱਕੜ ਦੇ ਵਿੱਚ ਆ। ਬਹੁਤ ਕੁਝ ਗੜਬੜ ਚੱਲ ਹੈ, ਤਮਾਸ਼ਾ ਹੈ। ਸਰਕਾਰ ਸ਼ਹੀਦ ਆਜਮ ਭਗਤ ਸਿੰਘ ਜੀ ਦੇ ਨਾਂ ਤੇ ਆਈ ਹੈ, ਬਟ ਸਿਰਫ ਫਾਰਮੈਲਿਟੀ ਦੇ ਤੌਰ ਤੇ ਆਈ ਹੈ।
ਬਿਲਕੁਲ ਜੀ, ਇਹ ਤਾਂ ਮੁਲਾਜ਼ਮ ਨੇ, ਇਹਨਾਂ ਨੇ ਆਪਣੀ ਡਿਊਟੀ ਕਰਨੀ ਹੈ, ਜਿਵੇਂ ਇਹਨਾਂ ਨੂੰ ਹੁਕਮ ਹੋਣਗੇ ਇਹਨਾਂ ਡਿਊਟੀ ਉਵੇਂ ਕਰਨੀ ਹੈ। ਹਾਈਡ੍ਰੋਲਿਕ ਸਾਰਾ ਸਿਸਟਮ ਲਗਾ ਰੱਖਿਆ ਝੰਡਾ ਉੱਪਰ ਜਾਣ ਦਾ, ਇੱਥੇ ਮਸ਼ੀਨ ਦਾ ਪ੍ਰਬੰਧ ਵੀ ਹੈ, ਪਰ ਹੋ ਕੀ ਰਿਹਾ ਹੈ, ਝੰਡਾ ਤਿਰੰਗਾ ਜਿਹੜਾ ਹੈ, ਉਹ ਪੁਰਾਣਾ ਲਹਿਰਾਇਆ ਜਾ ਰਿਹਾ। ਉਹ ਵੀ ਤਾਂ ਮੀਡੀਆ ਦੇ ਧਿਆਨ ਗੱਲ ਆਉਂਦੀ ਵੀ ਝੰਡਾ ਹੈ ਕਿੱਥੇ, ਇਹ ਕਾਹਦੇ ਲਈ ਬਣਾਇਆ ਗਿਆ, ਲੱਖਾਂ ਰੁਪਏ ਇਸ ਤੇ ਕਾਹਦੇ ਲਈ ਖਰਚ ਕੀਤੇ ਗਏ। ਇਹ ਖਰਚ ਕੀਤਾ ਸੀ ਰਾਣਾ ਗੁਰਮੀਤ ਸਿੰਘ ਸੋਢੀ ਨੇ, ਉਹਨੇ GURUHARSAHAI ਨੂੰ ਸੁੰਦਰ ਬਣਾਉਣ ਲਈ ਕੀਤਾ ਸੀ, ਪਰ 3.5 ਸਾਲਾਂ ਦੇ ਵਿੱਚ GURUHARSAHAI ਦੇ ਹਾਲਾਤ ਤੁਸੀਂ ਦੇਖ ਲਓ ਕੀ ਹੋ ਰਹੇ ਨੇ। ਜਿਸ ਜਗ੍ਹਾ ਤੇ ਝੰਡਾ ਲਹਿਰਾਇਆ ਇਹ ਜਾ ਰਿਹਾ, ਹੁਣ ਜਿਹੜੀ ਜਗ੍ਹਾ ਬਣੀ ਹੋਈ ਹੈ, ਇੱਥੇ ਵੀ ਪਾਣੀ ਖੜਾ ਹੈ। ਆਹ ਦੇਖ ਸਕਦੇ ਹੋ, ਮੱਛਰ ਮਲੇਰੀਆ ਹੋਣ ਦਾ, ਇੱਥੇ ਲੋਕ ਪਾਰਕ 'ਚ ਆਉਂਦੇ ਨੇ, ਇੱਥੇ ਮੱਛਰ ਪਾਣੀ ਜਿਹੜਾ ਉਹ ਖੜਾ ਹੈ। ਹਾਲਾਤ ਕੀ ਨੇ, ਹੁਣ ਝੰਡਾ ਉੱਪਰ ਦਿਖਾਣਾ ਮੈਂ, ਅੜ ਵੀ ਚੁੱਕਿਆ ਸਿਸਟਮ ਇਹਨਾਂ ਦਾ, ਦੇਖ ਲਓ ਕੀ ਹਾਲਾਤ ਨੇ। ਝੰਡਾ ਚੜ੍ਹ ਵੀ ਨਹੀਂ ਰਿਹਾ ਇਹਨਾਂ ਤੋਂ। ਕੈਮਰਾ ਦੇਖਣ ਤੋਂ ਬਾਅਦ ਹੱਥ ਕੰਬਣ ਲੱਗ ਗਏ। ਹੱਥ ਕਿਉਂ ਕੰਬ ਰਹੇ ਨੇ? ਜੇ ਕੰਮ ਸਹੀ ਕੀਤਾ ਹੋਵੇ ਤਾਂ ਸਹੀ ਤਰੀਕੇ ਝੰਡਾ ਵੀ ਲਹਿਰਾਇਆ ਜਾਵੇ। ਇਹ ਹਾਲਾਤ GURUHARSAHAI ਦੇ ਨੇ। GURUHARSAHAI ਨਗਰ ਕੌਂਸਲ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇੱਥੋਂ ਦੇ ਸਿਸਟਮ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਉਸ ਨਾਲ ਮਹਾਨ ਸ਼ਹੀਦਾਂ ਨੂੰ ਅੱਜ ਇਹ ਸ਼ਰਧਾਂਜਲੀ ਦੇ ਰਹੇ ਹਾਂ, ਕਿ ਅਸੀਂ ਅੱਜ ਆਜ਼ਾਦੀ ਦਾ ਦਿਹਾੜਾ ਇਹ ਮਨਾ ਰਹੇ ਹੈਗੇ ਆ। ਕੀ ਅਸੀਂ ਪੁਰਾਣੇ ਝੰਡੇ ਲਹਿਰਾਵਾਂਗੇ? ਕੀ ਅਸੀਂ ਉਦੋਂ ਝੰਡੇ ਲਹਿਰਾਵਾਂਗੇ ਜਦੋਂ ਮੀਡੀਆ ਦੇ ਧਿਆਨ ਦੇ ਵਿੱਚ ਗੱਲ ਆਊਗੀ? ਉਸ ਤੋਂ ਬਾਅਦ ਦੇਖ ਸਕਦੇ ਹੋ ਹਾਲਾਤ ਜਿਹੜੇ GURUHARSAHAI ਦੇ ਬਣੇ ਨੇ। ਕਮੈਂਟ ਸੈਕਸ਼ਨ ਮੈਂ ਹਮੇਸ਼ਾ ਕਹਿੰਦਾ ਤੁਹਾਡੇ ਲਈ ਖੁੱਲ੍ਹਾ ਛੱਡਿਆ ਹੋਇਆ, ਕਮੈਂਟ ਸੈਕਸ਼ਨ 'ਚ ਆਪਣੀ ਰਾਏ ਵੀ ਜ਼ਰੂਰ ਦਿਓ ਤੇ ਇਹ ਵੀ ਦੱਸਿਓ ਜਿਹੜੇ ਅਧਿਕਾਰੀਆਂ ਦੇ ਅੰਡਰ ਇਹ ਆਉਂਦਾ ਕਿ ਉਹਨਾਂ ਤੇ ਕਾਰਵਾਈ ਹੋਣੀ ਬਣਦੀ ਹੈ ਜਾਂ ਨਹੀਂ। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਥਿੰਦ, ਰੇਲਵੇ ਪਾਰਕ, GURUHARSAHAI।